ਮਾਛੀਵਾੜਾ ਦੀ ਇੰਦਰਾ ਕਲੋਨੀ ਦਾ ਵਾਸੀ ਤੇ ਗਰੀਬ ਮਾਪਿਆਂ ਦਾ ਪੁੱਤਰ ਮਨਪ੍ਰੀਤ ਸਿੰਘ, ਜੋ ਕਿ ਵਿਦੇਸ਼ ਰੁਜ਼ਗਾਰ ਲਈ ਗਿਆ ਸੀ, ਪਰ ਉੱਥੇ ਪਾਕਿਸਤਾਨੀ ਨਾਗਰਿਕਾਂ ਨਾਲ ਨਸ਼ੇ ਦੀ ਖੇਪ ਸਮੇਤ ਫੜਿਆ ਗਿਆ, ਜਿਸ ਨੇ ਨਿਰਦੋਸ਼ ਹੋਣ ਦੇ ਬਾਵਜੂਦ ਵੀ ਢਾਈ ਸਾਲ ਜੇਲ੍ਹ ਕੱਟੀ। ਮਨਪ੍ਰੀਤ ਸਿੰਘ ਜਦੋਂ ਢਾਈ ਸਾਲ ਬਾਅਦ ਆਪਣੇ ਵਤਨ ਭਾਰਤ ਵਾਪਸ ਪਰਤਿਆ ਤਾਂ ਬਜ਼ੁਰਗ, ਵਿਧਵਾ ਮਾਂ, ਭੈਣਾਂ, ਭਰਾ ਅਤੇ ਰਿਸ਼ਤੇਦਾਰਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ ਤੇ ਆਪਣੇ ਭਰੇ ਮਨ ਨਾਲ ਮੀਡੀਆ ਨਾਲ ਗੱਲਬਾਤ ਕੀਤੀ।
ਹਾਂਜੀ, ਨਾਮ ਮੇਰਾ ਮਨਪ੍ਰੀਤ ਸਿੰਘ ਜੀ, ਸਨ ਆਫ ਚਮਨ ਲਾਲ, ਕਲੋਨੀ ਰਹਿਣ ਵਾਲਾ ਜੀ।
ਅੱਛਾ ਬੜਾ।
ਮੈਂ- ਮੈਂ ਗਿਆ ਸੀਗਾ ਦੋ ਹਜ਼ਾਰ ਵੀਹ ਦੇ ਲਾਸਟ 'ਚ ਗਿਆ ਸੀਗਾ ਜੀ।
ਅੱਛਾ।
ਕੰਮ ਮੈਂ ਕਰਦਾ ਸੀਗਾ ਪੈਕਿੰਗ ਦਾ ਜੀ, ਪੈਕਿੰਗ ਡਿਪਾਰਟਮੈਂਟ ਦਾ।
ਅੱਛਾ, ਤੁਸੀਂ ਕੰਪਨੀ 'ਚ?
ਹਾਂਜੀ, ਕੰਪਨੀ ਸੀਗਾ ਜੀ।
ਅੱਛਾ, ਫੇਰ?
ਸਪਲਾਈ ਕੰਪਨੀ ਸੀਗਾ ਜੀ ਉੱਥੇ।
ਹੂੰ।
ਡੇਢ ਸਾਲ ਪਹਿਲਾਂ ਕੰਮ ਕੀਤਾ ਜੀ ਉੱਥੇ। ਉਸ ਤੋਂ ਬਾਅਦ ਕੰਪਨੀ ਚੇਂਜ ਹੋਈ ਮੇਰੀ, ਫਿਰ ਫੇਰ ਜਾ ਕੇ ਜੀ ਕੰਪਨੀ ਚੇਂਜ ਕੀਤੀ, ਜਦੋਂ ਮੈਂ ਰੂਮ 'ਚ ਗਿਆ ਜੀ, ਉੱਥੇ ਮੈਂ ਫੜਿਆ ਗਿਆ।
ਹੂੰ। ਉੱਥੇ ਕੰਪਨੀ ਚੇਂਜ ਕਰਕੇ ਕਿਹੜੇ ਸ਼ਹਿਰ ਗਏ ਤੁਸੀਂ ਉੱਥੇ ਦੁਬਈ ਦੇ?
ਮੈਂ ਗਿਆ ਸੀਗਾ ਜੀ ਆਪਣੇ ਅਜਮਾਨ ਹੀ।
ਅੱਛਾ, ਜਮਾਨ ਦੇ ਵਿੱਚ।
ਹਾਂਜੀ, ਅਬੂ ਧਾਬੀ ਦਾ ਅਜਮਾਨ ਹੀ ਗਿਆ ਸੀਗਾ ਜੀ।
ਅੱਛਾ ਅੱਛਾ।
ਹਾਂਜੀ।
ਉੱਥੇ ਕੀ ਕੀ ਕਿੱਦਾਂ ਹੋਇਆ, ਕਿੱਦਾਂ ਸਾਰਾ ਵਾਕਿਆ ਕਿੱਦਾਂ ਹੋਇਆ ਕਮਰੇ ਦੇ ਵਿੱਚ?
ਕਮਰੇ ਦੇ ਵਿੱਚ ਮੈਂ ਕੰਪਨੀ 'ਚ ਗਿਆ ਜੀ, ਮੈਨੂੰ ਹੁਣ ਉੱਥੇ ਪਤਾ ਨਹੀਂ ਕਿ ਕੀ ਸੀਨ ਹੈ ਜੀ, ਕਿੱਦਾਂ ਕੀ ਨਹੀਂ ਹੈ, ਕੌਣ ਕੀ ਕਰਦਾ ਹੈ।
ਹੂੰ।
ਮੁੰਡੇ ਸੀਗੇ ਪਾਕਿਸਤਾਨ ਦੇ ਜੀ ਨਾਲ।
ਅੱਛਾ।
ਜਿੱਦੇ ਉੱਥੇ ਮੈਂ ਰਿਹਾ ਜੀ, ਮੈਂ ਦਸ ਮਿੰਟ ਦੇ ਵਿੱਚ ਚੱਕਿਆ ਗਿਆ ਜੀ।
ਦਸਵੇਂ ਦਿਨ ਉੱਥੇ ਗਏ?
ਹਾਂਜੀ ਹਾਂਜੀ।
ਪੁਲਿਸ ਨੇ ਤੇ ਦੁਬਈ ਪੁਲਿਸ ਨੇ ਚੱਕਿਆ?
ਦੁਬਈ 'ਚ ਨਹੀਂ ਚੱਕਿਆ ਜੀ, ਅਜਮਾਨ ਪੁਲਿਸ ਨੇ ਚੱਕਿਆ ਜੀ।
ਜਮਾਨ ਪੁਲਿਸ।
ਹਾਂਜੀ ਹਾਂਜੀ।
ਕੀ ਉੱਥੇ ਕੀ ਉਹਨਾਂ ਨੂੰ ਮਿਲਿਆ ਜਮਾਨ ਪੁਲਿਸ ਨੂੰ ਉੱਥੇ ਕੀ ਮਿਲਿਆ ਉਹਨਾਂ ਕੋਲੋਂ? ਪਾਕਿਸਤਾਨ ਮਿਲਿਆ।
ਪਤਾ ਨਹੀਂ ਜੀ, ਮੁਖਬਰੀ ਕੀਤੀ ਸੀ ਕਿਸੇ ਨੇ ਜੀ।
ਹਾਂ।
ਠੀਕ ਹੈ ਜੀ, ਮੁਖਬਰੀ ਕੀਤੀ ਗਏ ਨੇ ਤੇ ਚੁਕਾਇਆ ਸਾਨੂੰ।
ਤੁਸੀਂ ਵਿੱਚ ਅਰੈਸਟ ਹੋ ਗਏ?
ਹਾਂਜੀ, ਵਿੱਚੇ ਅਰੈਸਟ ਹੋ ਗਏ ਜੀ।
ਤੁਸੀਂ ਕਿਹਾ ਨਹੀਂ ਵੀ ਮੈਂ ਬੇਗੁਨਾਹ ਵਾਂ, ਮੇਰਾ ਕੋਈ ਕਸੂਰ ਨਹੀਂ ਹੈ?
ਬਹੁਤ ਮਿਹਨਤ ਤਰਲਾ ਕੀਤਾ ਜੀ ਉਹਨਾਂ ਦਾ, ਬਹੁਤ ਕਸ਼ਟ ਕੀਤੇ ਉਹਨਾਂ ਨੇ।
ਹਾਂ।
ਨਹੀਂ ਸੁਣੀ।
ਪੁਲਿਸ ਨੇ ਸੁਣੀ ਨਹੀਂ ਹੈਗੀ?
ਨਹੀਂ ਸੁਣੀ।
ਕੀ ਕਹਿੰਦੇ, ਤੁਹਾਡੀ ਵਿੱਚ ਤੁਹਾਡਾ ਵਿੱਚ ਨਾ ਹੀ ਹੈ ਵਿੱਚ?
ਤੁਹਾਡਾ ਹੀ ਵਿੱਚ ਹੀ ਹੈਗਾ।
ਤੁਸੀਂ ਕਿਹਾ ਵੀ ਕੋਈ ਦਿਖਾਈ ਦੇ ਦਿੱਤੀ ਵੀ ਕੋਈ ਫਰਕ?
ਮੈਂ ਆਪਣੇ ਆਈਡੀ ਕਾਰਡ ਸਾਰਾ ਕੁਝ ਦਿਖਾਇਆ ਜੀ ਕੱਢ ਕੇ ਉਹਨਾਂ ਨੂੰ, ਸਭ ਕੁਝ ਦਿੱਤਾ ਕੱਢ ਕੇ ਉਹਨਾਂ ਨੂੰ, ਆਪਣੇ ਏਟੀਐਮ ਦਿੱਤੇ ਕੱਢ ਕੇ, ਇੱਥੋਂ ਤੱਕ ਜਿਹੜਾ ਮੋਬਾਈਲ ਤੱਕ ਲੋਕ ਤੱਕ ਦਿੱਤਾ ਸਾਨੂੰ ਖੋਲ ਕੇ, ਚੈੱਕ ਲੋਕ ਖੋਲ ਕੇ ਦਿੱਤਾ ਮੋਬਾਈਲ ਦਾ ਜੀ।
ਹਾਂ। ਹਾਂ। ਕੀ ਦਿੱਤਾ? ਲੋਕ ਕਰਕੇ ਦਿੱਤਾ?
ਹਾਂਜੀ।
ਪਰ ਉਹ ਮੰਨੇ ਨਹੀਂ ਹੈ?
ਨਹੀਂ ਮੰਨੇ ਜੀ ਉਹ।
ਫਿਰ ਤੁਹਾਨੂੰ ਉਸ ਤੋਂ ਬਾਅਦ ਫੜ ਕੇ ਗੁੱਸਾ ਕਰਕੇ ਕਿੱਥੇ ਲੈ ਗਏ ਜੀ ਉਹ?
ਫੜ ਕੇ ਜੀ ਛੇ ਦਿਨ ਰੱਖਿਆ ਉਹਨਾਂ ਨੇ ਪੁਲਿਸ ਸਟੇਸ਼ਨ ਮੈਨੂੰ।
ਹੂੰ।
ਛੇਆਂ ਦਿਨਾਂ ਬਾਅਦ ਲੈ ਕੇ ਮੈਨੂੰ ਆਪਣੇ ਸਹੀ ਆਪਣੇ ਜੇਲ੍ਹ 'ਚ ਲੈ ਗਏ ਜੀ।
ਅੱਛਾ।
ਜੇਲ੍ਹ 'ਚ ਲੈ ਕੇ ਜੀ ਵਰਦੀ ਵੁਰਦੀ ਪਾਈ ਉੱਥੇ ਉਹਨਾਂ ਨੇ ਮੈਨੂੰ।
ਹਾਂ।
ਵਰਦੀ ਵੁਰਦੀ ਪਾ ਕੇ ਮੇਰੇ ਅੰਦਰ ਧੱਕ ਲਈ, ਉੱਥੇ ਅੰਦਰ ਰੱਖਿਆ ਢਾਈ ਸਾਲ।
ਕਿੰਨੇ ਸਾਲ ਰੱਖਿਆ ਅੰਦਰ?
ਢਾਈ ਸਾਲ ਜੀ।
ਢਾਈ ਸਾਲ ਅੰਦਰ ਜੇਲ੍ਹ ਤੁਸੀਂ ਤੇ ਜੇਲ੍ਹ ਦੇ ਵਿੱਚ ਕੀ ਕੀ ਤੁਹਾਨੂੰ ਰੋਟੀ ਪਾਣੀ ਸਹੀ ਮਿਲਦਾ ਸੀ ਉੱਥੇ?
ਹਾਂਜੀ, ਦੋ ਸਾਲ ਛੇ ਮਹੀਨੇ, ਹਾਂਜੀ। ਰੋਟੀ ਪਾਣੀ ਸੁਬਾਹ ਟਾਈਮ ਇੱਕ ਖੂਸ ਮਿਲਦਾ ਸੀ, ਇੱਕ ਰੋਟੀ ਮਿਲਦੀ ਸੀਗੀ ਜੀ ਉਹੀ। ਠੀਕ ਹੈ ਜੀ।
ਅੱਛਾ।
ਦੁਪਹਿਰ ਨੂੰ ਥੋੜ੍ਹੇ ਚੌਲ ਮਿਲਦੇ ਸੀਗੇ ਜੀ ਤੇ ਨਾਲ ਥੋੜ੍ਹਾ ਚਿਕਨ ਮਿਲਦਾ ਸੀਗਾ ਤੇ ਸ਼ਾਮ ਟਾਈਮ ਇੱਕ ਰੋਟੀ ਮਿਲਦੀ ਸੀਗੀ।
ਹਾਂ। ਹਾਂ। ਅੱਛਾ।
ਹਾਂਜੀ।
ਜੇਲ੍ਹ 'ਚ ਹੋਰ ਕਿੰਨੇ ਕੁ ਪੰਜਾਬੀ ਉੱਥੇ ਹੈਗੇ ਆ? ਤੁਹਾਡੇ ਨਾਲ ਕਿੰਨੇ ਪੰਜਾਬੀ ਸੀ ਮੁੰਡੇ ਜਿਹੜੇ ਫੜੇ ਗਏ?
ਟੋਟਲ ਸੀਗਾ ਜੀ ਅਸੀਂ ਬਾਰਾਂ ਤੇਰਾਂ ਜਣੇ ਸੀਗੇ ਜੀ ਉੱਥੇ।
ਅੱਛਾ।
ਹਾਂਜੀ।
ਜਿਹੜੇ ਨਾਲ ਤੁਹਾਡੇ ਡਰੱਗ ਵਾਲੇ ਕੇਸ ਫੜੇ ਗਏ, ਕਿੰਨੇ ਫੜੇ ਗਏ ਸੀ?
ਨਾਲ ਅਸੀਂ ਫੜੇ ਗਏ ਟੋਟਲ ਗਿਆਰਾਂ ਜਣੇ ਜੀ।
ਗਿਆਰਾਂ ਜਾਣੇ। ਜਿਹਦੇ ਵਿੱਚ ਪੰਜਾਬੀ ਕਿੰਨੇ ਸੀਗੇ?
ਹਾਂਜੀ। ਛੇ ਜਣੇ ਸੀਗੇ ਪੰਜਾਬੀ।
ਉਹ ਕਿੱਥੇ ਦੇ, ਪੰਜਾਬ ਦੇ ਸਾਰੇ?
ਹਾਂਜੀ, ਇੰਡੀਆ ਪੰਜਾਬ ਦੇ ਸੀਗੇ ਆਪਣੇ ਇੱਥੇ।
ਕਿਹੜੇ ਕਿਹੜੇ ਸ਼ਹਿਰ ਦੇ ਸੀਗੇ ਉਹ?
ਕੋਈ ਜਲੰਧਰ ਦਾ ਸੀਗਾ ਜੀ ਤੇ ਕੋਈ ਇੱਧਰ ਦਾ ਸੀਗਾ, ਹੁਸ਼ਿਆਰਪੁਰ ਦਾ ਸੀਗਾ ਜੀ, ਕੋਈ ਟਾਂਡੇ ਦਾ, ਕੋਈ ਰੋਪੜ ਦਾ ਜੀ, ਕੋਈ ਚੰਡੀਗੜ੍ਹ ਦਾ ਜੀ, ਇੱਦਾਂ ਸੀਗੇ।
ਹਾਂ। ਤੁਸੀਂ ਕੋਈ ਵਕੀਲ ਉੱਥੇ ਕੇਸ ਨਹੀਂ ਲੜਿਆ ਤੁਹਾਡਾ ਕੇਸ?
ਕੇਸ ਉੱਥੇ ਵਕੀਲ ਸਰਕਾਰੀ ਦਿੱਤੇ ਸੀਗੇ ਜਿਹਨੇ ਆਪਣਾ ਵਕੀਲ ਕਰਦੇ ਫਾਇਦਾ ਨਹੀਂ ਸੀਗਾ ਕੋਈ।
ਹਾਂਜੀ।
ਉਹ ਸੁਣਨੀ ਤਾਂ ਆਪਣੀ ਉਹਨਾਂ ਦੇ ਹੈ ਨਹੀਂ ਕਿ ਤੁਹਾਨੂੰ ਪਤਾ ਹੀ ਹੈ ਜੀ, ਮੁਸਲਮਾਨ ਕੰਟਰੀ ਥੋੜ੍ਹੀ ਜਿਹੀ ਉਹ।
ਹੂੰ।
ਹਾਂਜੀ।
ਕੀ ਕੀਤਾ ਵਕੀਲ ਨੇ ਸੁਣਵਾਈ ਦੌਰਾਨ? ਕੁਝ ਨਹੀਂ ਹੋਇਆ ਹਾਲ?
ਵਕੀਲਾਂ ਨੇ ਆ ਕੇ ਕੁਝ ਨਹੀਂ ਕਿਹਾ, ਬਸ ਉਹਨਾਂ ਨੇ ਇਹੀ ਗੱਲ ਕਹੀ ਤੁਹਾਨੂੰ ਬਰੀ ਕੀਤਾ ਜਾਊਗਾ ਜੀ। ਤੇ ਅਸੀਂ ਇੰਨੇ ਚਲੋ ਕਿ ਸ਼ੁਕਰ ਮਾਲਕ ਦਾ ਵੀ ਸਾਡੀ ਜਾਨ ਛੁੱਟੀ ਆ। ਤੇ ਬਾਅਦ ਚ ਅਸੀਂ ਮਸ਼ੀਨ ਤੇ ਹੁਕਮ ਚੈੱਕ ਕਰਵਾਇਆ, ਸਾਡਾ ਹੁਕਮ ਪੱਚੀ ਸਾਲ ਆਇਆ ਜੀ।
ਅੱਛਾ, ਤੁਹਾਡੇ ਕਿੰਨੀ ਸਜ਼ਾ ਕਿੰਨੇ ਸਾਲ ਦੀ ਹੋਈ ਤੁਹਾਨੂੰ?
ਪੱਚੀ ਸਾਲ ਦੀ ਜੀ।
ਪੱਚੀ ਸਾਲ ਦੀ ਸਜ਼ਾ ਹੋਈ।
ਪੱਚੀ ਸਾਲ ਦੀ ਸਜ਼ਾ ਜੀ।
ਫਿਰ ਰਿਹਾ ਕਿੱਦਾਂ ਹੋਏ ਤੁਸੀਂ?
ਬਸ ਰੱਬ ਵੱਲੋਂ ਹੀ ਹੋਏ ਆ ਜੀ ਇਹ।
ਅੱਛਾ, ਤੁਹਾਡਾ ਨਾਮ ਆਇਆ ਕਿਸੇ ਤਰਸ ਆਧਾਰ ਦੇ ਉੱਤੇ ਕਿਸੇ ਦਾ?
ਹਾਂਜੀ। ਪੇਪਰ ਆਇਆ ਸੀਗਾ ਜੀ।
ਅੱਛਾ,
ਹਾਂਜੀ, ਪੇਪਰ ਆਇਆ, ਪੰਜ ਛੇ ਮੁੰਡਿਆਂ ਦਾ ਨਾਮ ਇਕੱਠੇ ਰਹਿਣ ਦਾ ਆਇਆ ਜੀ। ਹਾਂਜੀ।
ਉੱਥੋਂ ਫੋਨ ਤੇ ਗੱਲ ਕਰ ਲੈਂਦੇ ਸੀ ਪਰਿਵਾਰਕ ਮੈਂਬਰ ਨਾਲ ਤੁਹਾਨੂੰ ਦੁਬਈ ਤੋਂ? ਉੱਥੋਂ ਜੇਲ੍ਹ ਤੋਂ, ਜਮਾਤ ਤੋਂ?
ਫੋਨ ਤੇ ਗੱਲ ਫੋਨ ਤੇ ਗੱਲ ਫੋਨ ਤੇ ਗੱਲ ਬੜੀ ਮਹਿੰਗੀ ਹੁੰਦੀ ਸੀਗੀ, ਉੱਥੇ ਕਾਰਡ ਬੜਾ ਮਹਿੰਗਾ ਪੈਂਦਾ ਸੀਗਾ। ਇਸ ਕਰਕੇ ਮੈਂ ਦੋ ਮਹੀਨੇ ਬਾਅਦ, ਡੇਢ ਮਹੀਨੇ ਬਾਅਦ ਗੱਲ ਕਰ ਦਿੰਦਾ ਸੀ ਘਰੇ।
ਅੱਛਾ, ਅੱਛਾ।
ਹਾਂਜੀ।
ਕੋਈ ਅੰਦਰ ਕੰਮ ਵੀ ਕਰਾਉਂਦੇ ਤੁਹਾਡੇ ਤੋਂ ਕਿ ਨਹੀਂ ਕੋਈ?
ਇਹ ਕੰਮ ਨਹੀਂ ਸੀ ਕਰਵਾਉਂਦੇ ਅੰਦਰ ਹੀ ਉਹ। ਹਾਂਜੀ।
ਤੁਸੀਂ ਗਏ ਸੀ ਰੁਜ਼ਗਾਰ ਲਈ, ਉੱਥੇ ਫਸ ਜਾ ਕੇ ਜੇਲ੍ਹ ਜਾਣਾ ਪੈ ਗਿਆ।
ਹਾਂਜੀ, ਬਸ ਕੀ ਕਰੀਏ, ਮਜਬੂਰੀ ਨੂੰ ਗਏ ਸੀਗੇ, ਅੱਗੇ ਜਾ ਕੇ ਹੋਰ ਹੀ ਬਣ ਗਿਆ ਜੀ।
ਢਾਈ ਸਾਲ ਬਾਅਦ ਫਿਰ ਜਦੋਂ ਤੁਹਾਨੂੰ ਉਹਨੇ ਦੱਸਿਆ ਤੁਹਾਡਾ ਨਾਂ ਆਇਆ, ਤੁਹਾਨੂੰ ਖੁਸ਼ੀ ਤਾਂ ਹੋਈ ਹੋਊਗੀ ਬਹੁਤ।
ਹਾਂਜੀ। ਖੁਸ਼ੀ ਇੰਨੀ ਹੋਈ, ਮੈਂ ਰੋਟੀ ਨਹੀਂ ਖਾਧੀ ਗਈ ਉੱਥੇ ਦੋ ਦਿਨ।
ਚਲੋ ਪਰਮਾਤਮਾ ਨੇ ਸੁਣੀ, ਤੁਸੀਂ ਅਰਦਾਸਾਂ ਬਹੁਤ ਕੀਤੀਆਂ ਹੋਣੀਆਂ।
ਮੈਂ ਕਿਹਾ ਜੀ ਬਹੁਤ ਵਧੀਆ ਲੱਗਿਆ। ਮੈਂ ਕਿਹਾ ਜੀ ਪੁੱਛਣ ਨੂੰ ਕੁਛ ਜਿੱਥੇ ਨੂੰ ਉੱਥੇ ਮੈਂ ਤਾਂ ਅਰਦਾਸ ਕਰਦੀ ਸੀ, ਮੈਂ ਨੱਕ ਨਾਲ ਲਕੀਰਾਂ ਕੱਢ ਕੇ ਆਉਂਦੀ ਸੀ।
ਹੂੰ।
ਮੈਂ ਕਿਹਾ ਸੀ ਕਿਸੇ ਨਾ ਕਿਸੇ ਤਰ੍ਹਾਂ ਮੇਰਾ ਪੁੱਤ ਮੇਰੇ ਘਰ ਆ ਜਾਵੇ, ਮੇਰੇ ਢਿੱਡ ਨਾਲ ਲੱਗ ਜੇ।
ਤੁਹਾਨੂੰ ਕਿਹਨੇ ਦੱਸਿਆ ਵੀ ਤੁਹਾਡਾ ਪੁੱਤ ਕਦੋਂ ਆ ਰਿਹਾ? ਤੁਹਾਨੂੰ ਪਤਾ ਕਦੋਂ ਲੱਗਿਆ?
ਸਾਨੂੰ ਜੀ ਕਿਸੇ ਮੁੰਡੇ ਨੇ ਦੱਸਿਆ ਜਲੰਧਰ ਦੇ ਨੇ।
ਹੂੰ।
ਕਹਿੰਦਾ ਜੀ ਵੀ ਵੀਹ ਕੁ ਦਿਨ ਤੱਕ, ਮਹੀਨੇ ਤੱਕ ਤਾਂ ਆ ਜਾਣਾ ਜੀ ਉਹਨੇ।
ਅੱਛਾ।
ਬਸ ਜਿੱਦਣ ਆਇਆ ਏਅਰਪੋਰਟ ਤੇ ਉਤਰਿਆ, ਉੱਦਣ ਹੀ ਸਾਨੂੰ ਮੇਰੇ ਨੇ ਆ ਕੇ ਫੋਨ ਕੀਤਾ ਆ।
ਹੂੰ।
ਮੇਰੀ ਵੱਡੀ ਕੁੜੀ ਨੂੰ ਫੋਨ ਕੀਤਾ, ਮੈਂ ਤਾਂ ਹਾਲੇ ਸੁੱਤੀ ਪਈ ਸੀਗੀ।
ਹੂੰ।
ਜਦੋਂ ਫੋਨ ਕੀਤਾ ਸਾਡਾ ਤਾਂ ਬਸ ਜੀ ਧਰਤੀ ਨਾਲ ਪੈਰ ਨਾ ਲੱਗਣ।
ਬੜੀ ਖੁਸ਼ੀ ਹੋਈ ਹੈ।
ਬਹੁਤ ਖੁਸ਼ੀ ਹੋਈ ਆ ਜੀ, ਬਹੁਤ ਜ਼ਿਆਦਾ।
ਹੁਣ ਤਾਂ ਜੀ ਬਾਹਰ ਭੇਜਣਾ ਵਿਦੇਸ਼ ਕੰਮ ਲਈ ਇਹਨੂੰ ਜੀ?
ਨਾ ਜੀ, ਮੈਂ ਤਾਂ ਜਮਾਂ ਨਹੀਂ ਆਪਣੇ ਪੁੱਤ ਨੂੰ ਅੱਖਾਂ ਦੇ ਪਰੇ ਕਰ ਸਕਦੀ। ਬਹੁਤ ਔਖੇ ਮੈਂ ਤਾਂ ਜੀ ਪਾਲੇ ਬਹੁਤ ਜ਼ਿਆਦਾ। ਛੋਟੇ ਛੋਟੇ ਸੀਗੇ ਜਦੋਂ ਉਹਨਾਂ ਦਾ ਪਿਓ ਮੁੱਕ ਗਿਆ ਸੀਗਾ।
ਹੂੰ।
ਅੱਧੀ ਅੱਧੀ ਉਸ ਦਿਹਾੜੀਆਂ ਦੇ ਉੱਤੇ ਕਰ ਕਰਕੇ ਮੈਂ ਉਹਨਾਂ ਨੂੰ ਪੜ੍ਹਾਇਆ ਲਿਖਾਇਆ, ਪਾਲਿਆ ਮੈਂ ਇਹਨਾਂ ਨੂੰ।
ਕਿੰਨਾ ਕਦੋਂ ਕਿੰਨੇ ਪੈਸੇ ਇੰਤਜ਼ਾਮ ਕਰਕੇ ਬਾਹਰ ਭੇਜਿਆ ਸੀ ਇਹਨੂੰ? ਉਹ ਤੋਂ ਕਰਜ਼ਾ ਚੁੱਕਿਆ ਸੀ ਜਦੋਂ ਬਾਹਰ ਭੇਜਿਆ ਜੀ ਇਹਨੂੰ?
ਹਾਂਜੀ, ਘਰ ਦਾ ਚੱਕ ਕੇ ਭੇਜਿਆ।
ਚਲੋ ਹੁਣ ਤਾਂ ਖੁਸ਼ ਹੋ ਜੀ, ਹੁਣ ਤਾਂ ਮ- ਤੁਹਾਡਾ ਪੁੱਤ ਘਰ ਆ ਗਿਆ।
ਹਾਂਜੀ, ਬਹੁਤ ਖੁਸ਼ ਹੈ ਜੀ, ਬਹੁਤ। ਮੈਂ ਔਰ ਮੇਰੇ ਬੜੇ ਬੇਟੇ ਨੇ ਅਸੀਂ ਬਾਹਰ ਝੋਨਾ ਲਾਇਆ ਖੇਤਾਂ ਦੇ ਵਿੱਚ।
ਹੂੰ।
ਉਹ ਮੇਰੇ ਕੋਲ ਦਸ ਪੰਦਰਾਂ ਹਜ਼ਾਰ ਰੁਪਈਆ ਸੀਗਾ, ਜਾਣ ਲੱਗੇ ਨੂੰ ਉਹਨਾਂ ਦੇ ਕੱਪੜੇ ਲੈ ਕੇ ਦਿੱਤੇ ਮੈਂ ਜੀ।